ਵਾਹਿਗੁਰੂ ਵਾਹਿਗੁਰੂ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੀ ਗੁਰ ਸੰਗਤ ਜੀਓ, ਫਤਿਹ ਦੀ ਸਾਂਝ ਪਾਈਏ ਜੀ। ਆਖੀਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਗਤ ਰਵਿਦਾਸ ਜੀ ਮਹਾਰਾਜ, ਜਿਨ੍ਹਾਂ ਦੀ ਯਾਦ ਵਿੱਚ ਆਪਾਂ ਇਕੱਤਰ ਹੋਏ ਹਾਂ। ਭਗਤ ਰਵਿਦਾਸ ਜੀ ਮਹਾਰਾਜ, ਜਿਨ੍ਹਾਂ ਦਾ ਜਨਮ ਸਥਾਨ ਜਿਸ ਤਰ੍ਹਾਂ ਅਸੀਂ ਜਾਣਦੇ ਹਾਂ ਕਿ ਕਾਸ਼ੀ ਬਨਾਰਸ ਵਿੱਚ ਦੱਸਿਆ ਜਾਂਦਾ ਹੈ। ਭਗਤ ਰਵਿਦਾਸ ਜੀ ਮਹਾਰਾਜ, ਸਾਡੇ ਤੋਂ ਉਹਨਾਂ ਦਾ ਜਨਮ ਸਥਾਨ ਸੌ ਕੋਹਾਂ ਦੀ ਵਿੱਥ 'ਤੇ ਹੈ ਅਤੇ ਸਾਡੇ ਤੋਂ ਲਗਭਗ ਸਾਢੇ ਛੇ ਸੌ ਸਾਲ ਦੀ ਵਿੱਥ 'ਤੇ ਉਹ ਇਸ ਦੁਨੀਆ ਵਿੱਚ ਆਏ। ਪਰ ਅੱਜ ਅਸੀਂ ਥਾਂ ਕਰਕੇ ਵੀ ਅਤੇ ਸਮੇਂ ਕਰਕੇ ਵੀ ਇੰਨੀ ਦੂਰ ਹੋਣ ਦੇ ਬਾਵਜੂਦ ਉਹਨਾਂ ਨੂੰ ਯਾਦ ਕਰ ਰਹੇ ਹਾਂ। ਸੋ ਇਸ ਵਿੱਚ ਭਗਤ ਜੀ ਦੀ ਬਹੁਤ ਵੱਡੀ ਵਡਿਆਈ ਹੈ ਅਤੇ ਦੂਜੇ ਆਪਣੇ ਵੱਡੇ ਭਾਗ ਹਨ ਜਿਹੜੇ ਆਪਾਂ ਭਗਤ ਸਾਹਿਬਾਨ ਜੀ ਦੀ ਯਾਦ ਵਿੱਚ ਇਸ ਸਥਾਨ ਉੱਪਰ ਇਕੱਤਰ ਹੋਏ ਹਾਂ, ਉਹਨਾਂ ਦੀਆਂ ਵਡਿਆਈਆਂ ਨਾਮ ਜਪ ਰਹੇ ਹਾਂ, ਸੰਗਤ ਕਰ ਰਹੇ ਹਾਂ, ਸੇਵਾ ਕਰ ਰਹੇ ਹਾਂ। ਭਗਤ ਰਵਿਦਾਸ ਜੀ ਮਹਾਰਾਜ, ਉਹਨਾਂ ਬਾਰੇ ਜੋ ਸਾਖੀਆਂ ਵਿੱਚ ਆਉਂਦਾ ਹੈ, ਜੋ ਇਤਿਹਾਸ ਪੜ੍ਹਿਆ, ਸੁਣਿਆ, ਉਸ ਮੁਤਾਬਕ ਭਗਤ ਸਾਹਿਬਾਨ ਜੀਆਂ ਦਾ ਜਨਮ ਇੱਕ ਐਸੇ ਪਰਿਵਾਰ ਵਿੱਚ ਹੁੰਦਾ ਹੈ ਜਿਸ ਨੂੰ ਕਿ ਵਿਪਰ ਵੱਲੋਂ, ਬ੍ਰਾਹਮਣ ਵੱਲੋਂ ਜਾਤ ਦੇ ਕਰਕੇ ਜਿਨ੍ਹਾਂ ਦੇ ਜਿਨ੍ਹਾਂ ਪਰਿਵਾਰਾਂ ਦੇ ਨਾਮ ਜਪਣ 'ਤੇ ਅਤੇ ਨਾਮ ਸੁਣਨ ਦੇ ਉੱਪਰ ਵੀ ਪਾਬੰਦੀ ਸੀ। ਸੋ ਇਹਨਾਂ ਪਰਿਵਾਰਾਂ ਵਿੱਚ ਜਨਮ ਲੈ ਕੇ ਭਗਤ ਰਵਿਦਾਸ ਜੀ ਨੇ ਪਰਮਾਤਮਾ ਦੇ ਨਾਮ ਦੇ ਨਾਲ ਪ੍ਰੀਤ ਪਾਈ, ਇੰਨੀ ਡੂੰਘੀ ਪ੍ਰੀਤ ਪਾਈ ਕਿ ਪਰਮਾਤਮਾ ਨਾਲ ਮਿਲਾਪ ਹੋਇਆ ਅਤੇ ਅੱਜ ਇੰਨੇ ਵਰ੍ਹਿਆਂ ਦੇ ਬਾਅਦ, ਸੈਂਕੜੇ ਵਰ੍ਹੇ ਹੋ ਚੁੱਕੇ ਹੈ, ਕਿੰਨੀਆਂ ਸਦੀਆਂ ਗੁਜ਼ਰ ਚੁੱਕੀਆਂ ਕਿ ਆਪਾਂ ਉਹਨਾਂ ਨੂੰ ਯਾਦ ਕਰ ਰਹੇ ਹਾਂ।
ਭਗਤ ਰਵਿਦਾਸ ਜੀ ਮਹਾਰਾਜ, ਉਹਨਾਂ ਬਾਰੇ ਕਿਸੇ ਸਾਖੀ ਦੇ ਵਿੱਚ ਜਾਂ ਕਿਤੇ ਇਤਿਹਾਸ ਪੜ੍ਹਦੇ ਹਾਂ ਕਿ ਬਹੁਤ ਘੱਟ ਪੜ੍ਹਿਆ ਸੁਣਿਆ ਕਿ ਉਹਨਾਂ ਨੇ ਕਿਤੇ ਬੈਠ ਕੇ ਨਾਮ ਜਪਿਆ ਹੋਵੇ, ਕਿਤੇ ਬੰਦਗੀ ਕੀਤੀ ਹੋਵੇ, ਕਿਤੇ ਭਗਤੀ ਕੀਤੀ ਹੋਵੇ। ਇੰਨਾ ਜ਼ਰੂਰ ਸੁਣਿਆ ਕਿ ਉਹ ਕਿਰਤ ਕਰਦੇ ਸੀ ਅਤੇ ਉਹਨਾਂ ਦੀ ਆਪਾਂ ਬਾਣੀ ਪੜ੍ਹਦੇ ਹਾਂ, ਉਹਨਾਂ ਦੀ ਬਾਣੀ ਸੁਣਦੇ ਹਾਂ ਅਤੇ ਉਹਦੇ ਵਿੱਚ ਭਗਤ ਰਵਿਦਾਸ ਜੀ ਦੇ ਬੜੇ ਪਿਆਰੇ ਸ਼ਬਦ, ਬੜੇ ਪਿਆਰੇ ਬਚਨ ਆਉਂਦੇ ਕਿ ਉਹਨਾਂ ਦੇ ਦਿਲ ਅੰਦਰੋਂ ਵਾਰ-ਵਾਰ ਅਰਦਾਸਾਂ ਨਿਕਲਦੀਆਂ। ਉਹ ਅਰਦਾਸਾਂ ਆਪਾਂ ਹੁਣ ਵੀ ਬਾਣੀ ਦੇ ਵਿੱਚ ਪੜ੍ਹਦੇ ਹਾਂ। ਬਹੁਤ ਜਨਮ ਵਿਛਰੇ ਥੇ ਮਾਧੋ, ਇਹੋ ਜਨਮ ਤੁਮਾਰੇ ਲੇਖੇ, ਕਹੈ ਰਵਿਦਾਸ ਆਸ ਲਖ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਸੋ ਇਹ ਅਰਦਾਸਾਂ ਭਗਤ ਰਵਿਦਾਸ ਜੀ ਮਹਾਰਾਜ ਆਪਣੇ ਦਿਲ ਵਿੱਚ ਕਰਦੇ ਰਹੇ। ਤੇ ਦੂਜੀ ਵਡਿਆਈ ਭਗਤ ਰਵਿਦਾਸ ਜੀ ਦੀ ਕਿ ਉਹਨਾਂ ਨੇ ਜਿਹੜੀ ਉਹਨਾਂ ਦੇ ਪਿਤਾ ਜੀ, ਜਿਹੜੀ ਉਹਨਾਂ ਦੇ ਦਾਦਾ ਜੀ, ਉਹਨਾਂ ਦੇ ਵੱਡੇ ਬਜ਼ੁਰਗ ਜਿਹੜੀ ਕਿਰਤ ਕਰਦੇ ਸੀ, ਜੁੱਤੀਆਂ ਬਣਾਉਣ ਦੀ, ਜੁੱਤੀਆਂ ਗੰਢਣ ਦੀ, ਉਹ ਕਿਰਤ ਕਰਦੇ ਐਸੀਆਂ ਸਾਖੀਆਂ ਵਿੱਚ ਆਪਾਂ ਸੁਣਿਆ। ਉਹ ਕਿਰਤ ਨੂੰ ਉਹਨਾਂ ਨੇ ਧਰਮ ਦੀ ਤਰ੍ਹਾਂ ਕੀਤਾ ਹੈ। ਕਿਰਤ ਵਿੱਚ ਸਦਾਚਾਰ, ਕਿਰਤ ਵਿੱਚ ਇਮਾਨਦਾਰੀ ਅਤੇ ਇੰਨੇ ਪਿਆਰ ਦੇ ਨਾਲ ਕਿ ਕਿਰਤ ਕਰਦਿਆਂ ਵੀ ਉਹਨਾਂ ਨੇ ਨਾਮ ਜਪਦੇ ਰਹਿਣਾ। ਕੋਈ ਖਾਸ ਸਮਾਧੀ ਕਿਰਤ ਤੋਂ ਹਟ ਕੇ, ਪਰਿਵਾਰ ਤੋਂ ਹਟ ਕੇ ਤਾਂ ਉਹਨਾਂ ਨਹੀਂ ਲਾਈ, ਐਸਾ ਕਿਸੇ ਸਾਖੀ ਦੇ ਵਿੱਚ ਨਹੀਂ ਮਿਲਦਾ। ਪਰ ਉਹਨਾਂ ਨੇ ਕਿਰਤ ਕਰਦੇ ਹੀ ਪਰਮਾਤਮਾ ਦੇ ਨਾਲ ਬਹੁਤ ਡੂੰਘੀ ਪ੍ਰੀਤ, ਬਹੁਤ ਡੂੰਘਾ ਪਿਆਰ ਪਾਇਆ ਅਤੇ ਉਹਨਾਂ ਕਿਰਤ ਕਰਦੇ ਹੀ ਉਹਨਾਂ ਅੰਦਰ ਪਰਮੇਸ਼ਰ ਦੇ ਜਿਹੜੇ ਬੜੇ ਵੱਡੇ ਗੁਣ ਦੱਸੇ ਜਾਂਦੇ ਆ, ਉਹ ਭਗਤ ਰਵਿਦਾਸ ਜੀ ਮਹਾਰਾਜ ਦੇ ਅੰਦਰ ਪੈਦਾ ਹੋਏ। ਉਹਨਾਂ ਅੰਦਰ ਸਬਰ ਪੈਦਾ ਹੋਇਆ, ਉਹਨਾਂ ਅੰਦਰ ਧੀਰਜ, ਸੰਤੁਸ਼ਟੀ, ਸੰਤੋਖ, ਇਹ ਗੁਣ ਉਹਨਾਂ ਦੇ ਅੰਦਰ ਪੈਦਾ ਹੋਏ। ਉਹਨਾਂ ਬਾਰੇ ਆਪਾਂ ਇੱਕ ਸਾਖੀ ਸੁਣਦੇ ਹਾਂ ਕਿ ਜਦੋਂ ਕੋਈ ਸਾਧੂ ਜਿਹੜਾ ਉਹਨਾਂ ਦੇ ਪਾਸ ਚੱਲ ਕੇ ਆਇਆ ਉਹਨਾਂ ਦੀ ਦੁਕਾਨ ਉੱਪਰ, ਅਤੇ ਉਹ ਸਾਧੂ ਨੇ ਵੇਖਿਆ ਕਿ ਇਹ ਮਨੁੱਖ ਬਹੁਤ ਭਲਾ ਜਾਪਦਾ ਹੈ, ਪਰਮੇਸ਼ਰ ਦੇ, ਪਰਮਾਤਮਾ ਦੇ ਪਿਆਰ ਵਾਲਾ ਹੈ ਤੇ ਨਾਲੋਂ ਨਾਲ ਕਿਰਤ ਕਰਦਾ ਹੈ, ਪਰ ਕਿਰਤ ਕਰਕੇ ਵੀ ਘਰ ਅੰਦਰ ਬਹੁਤ ਗਰੀਬੀ ਹੈ ਤੇ ਇਸ ਨੂੰ ਲੋੜੀਂਦੀਆਂ ਵਸਤਾਂ ਦੀ ਵੀ ਕਮੀ ਰਹਿੰਦੀ ਹੈ। ਸੋ ਉਸ ਸਾਧੂ ਨੇ ਆਪਣੇ ਦਿਲ ਅੰਦਰ ਦਇਆ ਧਾਰ ਕੇ ਭਗਤ ਰਵਿਦਾਸ ਜੀ ਨੂੰ ਇੱਕ ਪੱਥਰ ਦਿੱਤਾ। ਭਗਤ ਸਾਹਿਬਾਨ ਜੀ ਨੂੰ ਦੱਸਿਆ ਕਿ ਇਹ ਪਾਰਸ ਪੱਥਰ ਹੈ, ਜਿਸ ਦੀ ਵਰਤੋਂ ਕਰਕੇ ਤੁਸੀਂ ਕਿਸੇ ਵੀ ਲੋਹੇ ਨੂੰ ਸੋਨੇ ਦੇ ਵਿੱਚ ਬਦਲ ਸਕਦੇ ਹੋ, ਆਪਣੀ ਗਰੀਬੀ ਦੂਰ ਹਟਾ ਸਕਦੇ ਹੋ। ਭਗਤ ਸਾਹਿਬਾਨ ਜੀ ਨੇ ਉਸ ਨੂੰ ਮਨ੍ਹਾ ਕੀਤਾ ਕਿ ਮੈਨੂੰ ਜਿੰਨਾ ਪਰਮਾਤਮਾ ਨੇ ਦਿੱਤਾ, ਮੈਂ ਉਹਦੇ ਵਿੱਚ ਬਹੁਤ ਖੁਸ਼ ਹਾਂ, ਬਹੁਤ ਆਨੰਦ ਵਿੱਚ ਹਾਂ ਤੇ ਮੈਨੂੰ ਕਿਸੇ ਪੱਥਰ ਦੀ ਕੋਈ ਲੋੜ ਨਹੀਂ। ਪਰ ਉਸ ਸਾਧੂ ਨੇ ਆਪਣੀ ਸਰਧਾ ਭਾਵਨਾ ਨਾਲ ਉਸ ਦੇ ਘਰ ਰੱਖ ਦਿੱਤਾ ਪੱਥਰ ਕਿ ਕੋਈ ਨਹੀਂ, ਅੱਜ ਨਹੀਂ ਲੋੜ, ਕਦੇ ਜਦੋਂ ਤੈਨੂੰ ਬਹੁਤ ਜ਼ਰੂਰਤ ਪਵੇ ਇਸ ਪੱਥਰ ਨੂੰ ਵਰਤ ਲੈਣਾ। ਉਹ ਸਾਧੂ ਬੜੇ ਸਾਲਾਂ ਬਾਅਦ ਭਗਤ ਸਾਹਿਬਾਨ ਜੀ ਦੇ ਕੋਲ ਦੁਬਾਰਾ ਤੋਂ ਆਇਆ ਤੇ ਕੀ ਵੇਖਦਾ, ਜਿੱਥੇ ਪੱਥਰ ਰੱਖਿਆ ਸੀ ਉੱਥੇ ਦਾ ਉੱਥੇ ਹੀ। ਭਗਤ ਸਾਹਿਬਾਨ ਜੀ ਨੇ ਹੱਥ ਲਾ ਕੇ ਉਹਨੂੰ ਇੱਧਰ ਤੋਂ ਉੱਧਰ ਵੀ ਨਹੀਂ ਕੀਤਾ। ਤੇ ਇਸ ਤਰ੍ਹਾਂ ਦਾ ਸਬਰ, ਇਸ ਤਰ੍ਹਾਂ ਦਾ ਉਹਨਾਂ ਅੰਦਰ ਸੰਤੁਸ਼ਟੀ ਸੀ। ਕਿਰਤ ਕਰਦੇ, ਧਰਮ ਦੀ ਕਿਰਤ, ਤੇ ਉਸੇ ਕਿਰਤ ਵਿੱਚੋਂ ਜੋ ਵੀ ਕਮਾਉਂਦੇ, ਐਸਾ ਸੁਣਿਆ ਕਿ ਉਸ ਨੂੰ ਵੀ ਲੋੜਵੰਦਾਂ ਵਿੱਚ ਵੰਡ ਦਿੰਦੇ, ਉਸ ਨੂੰ ਵੀ ਕਿਸੇ ਨੂੰ ਲੰਗਰ ਛਕਾਉਣ ਦਾ ਜਾਂ ਕਿਸੇ ਦੀ ਹੋਰ ਮਦਦ ਕਰਨ ਦਾ, ਉਸ ਵਿੱਚੋਂ ਵੀ ਵੰਡ ਕੇ ਛਕਣ ਦਾ ਸੁਭਾਅ ਸੀ। ਭਗਤ ਸਾਹਿਬਾਨ ਜੀ ਨਾਮ ਜਪਣ, ਫਿਰ ਕਿਰਤ ਕਰਨ ਤੇ ਵੰਡ ਛਕਣ, ਇਸ ਸਿਧਾਂਤਾਂ ਦੇ ਉੱਪਰ ਨਿਭਦੇ ਰਹੇ ਤੇ ਅੰਤ ਉਹਨਾਂ ਦੇ ਉੱਪਰ ਪਰਮਾਤਮਾ ਦੀ ਕਿਰਪਾ ਹੋਈ ਤੇ ਜਿਸ ਦੀ ਗਵਾਹੀ ਭਗਤ ਸਾਹਿਬਾਨ ਖੁਦ ਵੀ ਦਿੰਦੇ ਆ ਕਿ ਪਰਮਾਤਮਾ ਦੀ ਇੰਨੀ ਬਖਸ਼ਿਸ਼ ਕੀਤੀ ਮੇਰੇ ਉੱਪਰ। ਉਹ ਸ਼ਬਦ ਉਹਨਾਂ ਦਾ ਆਪਾਂ ਪੜ੍ਹਦੇ ਹਾਂ, ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਨਕ ਕਟਕ ਜਲ ਤਰੰਗ ਜੈਸਾ। ਕਿ ਹੁਣ ਰਵਿਦਾਸ ਰਵਿਦਾਸ ਨਹੀਂ ਹੈ, ਰਵਿਦਾਸ ਪਰਮਾਤਮਾ ਦਾ ਹੀ ਰੂਪ ਹੈ। ਐਸੀ ਪਰਮਾਤਮਾ ਨੇ ਉਹਨਾਂ ਨੂੰ ਵਡਿਆਈ ਬਖਸ਼ੀ।
ਜਦੋਂ ਪਰਮਾਤਮਾ ਨੇ ਆਪਣੇ ਭਗਤ ਨੂੰ, ਆਪਣੇ ਪਿਆਰਿਆਂ ਨੂੰ ਦੁਨੀਆ ਦੇ ਵਿੱਚ ਪ੍ਰਗਟ ਕਰਨਾ ਹੁੰਦਾ ਹੈ ਤੇ ਉਹ ਕੋਈ ਵਿਧ ਬਣਾਉਂਦਾ ਹੈ। ਤੇ ਭਗਤ ਰਵਿਦਾਸ ਜੀ ਦੇ ਬਾਰੇ ਆਪਾਂ ਇੱਕ ਹੋਰ ਸਾਖੀ ਸੁਣਦੇ ਹਾਂ ਕਿ ਉਹਨਾਂ ਕੋਲ ਕੋਈ ਮੁਸਾਫਰ ਆਇਆ ਆਪਣਾ ਜੁੱਤਾ ਠੀਕ ਕਰਾਉਣ, ਤੇ ਭਗਤ ਸਾਹਿਬਾਨ ਜੀ ਨੇ ਉਹਨਾਂ ਦੀ ਜੁੱਤੀ ਠੀਕ ਕੀਤੀ। ਬਦਲੇ ਵਿੱਚ ਉਸ ਮੁਸਾਫਰ ਨੇ ਉਹਨਾਂ ਨੂੰ ਇੱਕ ਦਮੜੀ ਦਿੱਤੀ ਜਾਂ ਜੋ ਵੀ ਧਨ ਪਦਾਰਥ ਦਿੱਤਾ, ਤੇ ਭਗਤ ਸਾਹਿਬਾਨ ਜੀ ਨੇ ਆਖਿਆ ਕਿ ਇਸ ਨੂੰ ਜਾ ਕੇ ਤੁਸੀਂ ਗੰਗਾ ਨਦੀ ਦੀ ਤਰਫ ਜਾ ਰਹੇ ਹੋ, ਇਸ ਨੂੰ ਗੰਗਾ ਨਦੀ ਦੀ ਭੇਟ ਚੜਾ ਚੜਾ ਦੇਣਾ। ਤੇ ਉਹ ਮੁਸਾਫਰ ਗੰਗਾ ਨਦੀ ਵੱਲ ਗਿਆ, ਉੱਥੇ ਇਸ਼ਨਾਨ ਕੀਤਾ, ਉਸਨੇ ਆਪਣੇ ਵੀ ਕੋਈ ਦਾਨ ਪੁੰਨ ਕੀਤਾ, ਆਪਣਾ ਵੀ ਚੜ੍ਹਾਵਾ ਉੱਥੇ ਨਦੀ ਵਿੱਚ ਚੜ੍ਹਾਇਆ ਹੋਣਾ ਹੈ। ਜਦੋਂ ਉਸ ਨੂੰ ਯਾਦ ਆਉਂਦਾ ਹੈ ਕਿ ਇੱਕ ਜੁੱਤੀਆਂ ਗੰਢਣ ਵਾਲੇ ਨੇ ਮੈਨੂੰ ਦਮੜੀ ਦਿੱਤੀ ਸੀ, ਜਦੋਂ ਉਸ ਨੂੰ ਗੰਗਾ ਨਦੀ ਵਿੱਚ ਚੜ੍ਹਾਉਣ ਲੱਗਦਾ ਹੈ ਤਾਂ ਅੱਗੋਂ ਗੰਗਾ ਨਦੀ ਦੇ ਵਿੱਚੋਂ ਸਾਖੀ ਹੈ ਕਿ ਇੱਕ ਹੱਥ ਨਿਕਲਦਾ ਹੈ ਤੇ ਉਸ ਦਮੜੀ ਨੂੰ ਬੋਚ ਲੈਂਦਾ ਹੈ। ਉਹ ਬੜਾ ਹੈਰਾਨ ਹੁੰਦਾ ਹੈ ਤੇ ਇਸ ਗੱਲ ਦਾ ਉਹ ਨਗਰ ਦੇ ਵਿੱਚ ਵੀ ਤੇ ਭਗਤ ਸਾਹਿਬਾਨ ਜੀਆਂ ਦੇ ਪਾਸ ਜਾ ਕੇ ਵੀ ਇਸ ਗੱਲ ਦਾ ਜ਼ਿਕਰ ਕਰਦਾ ਹੈ ਕਿ ਕਦੇ ਸੁਣਿਆ ਨਹੀਂ ਸੀ, ਨਾ ਕਦੇ ਵੇਖਿਆ ਸੀ ਕਿ ਗੰਗਾ ਵੀ ਇਸ ਤਰ੍ਹਾਂ ਮਨੁੱਖ ਦਾ ਰੂਪ ਧਾਰ ਕੇ ਕਿਸੇ ਦੀ ਭੇਟਾ ਸਵੀਕਾਰ ਕਰ ਸਕਦੀ ਹੈ। ਸੋ ਇਸ ਤੋਂ ਬਾਅਦ ਭਗਤ ਸਾਹਿਬਾਨ ਜੀਆਂ ਦੇ ਸੁਭਾਅ ਬਾਰੇ, ਉਹਨਾਂ ਦੀ ਕਿਰਤ ਬਾਰੇ ਤਾਂ ਸਾਰੇ ਨਗਰ ਦੇ ਵਿੱਚ ਜੋ ਪਰਮੇਸ਼ਰੀ ਗੁਣਾਂ ਵਾਲਾ ਬੰਦਾ ਹੋਵੇ ਉਸ ਦਾ ਚਾਨਣ ਹੁੰਦਾ ਹੀ ਆ ਹਰ ਇੱਕ ਨੂੰ। ਇਸ ਸਾਖੀ ਤੋਂ ਬਾਅਦ ਉਹਨਾਂ ਦਾ ਜਸ ਆਲੇ ਦੁਆਲੇ ਬਹੁਤ ਵਧਿਆ। ਇੰਨਾ ਜਸ ਵਧਿਆ ਕਿ ਉਹਨਾਂ ਦੇ ਪਾਸ ਸਿੱਖ ਸੇਵਕ ਪਹੁੰਚਣੇ ਸ਼ੁਰੂ ਹੋਏ। ਉਹ ਉਹਨਾਂ ਤੋਂ ਇਸ ਦੁਨੀਆ ਬਾਬਤ ਉਹਨਾਂ ਦੇ ਨਾਲ ਵਿਚਾਰਾਂ ਕਰਦੇ, ਭਗਤ ਸਾਹਿਬਾਨ ਜੀਆਂ ਦੇ ਪਾਸ ਅਰਦਾਸਾਂ ਕਰਦੇ ਤੇ ਭਗਤ ਸਾਹਿਬਾਨ ਉਹਨਾਂ ਨੂੰ ਬਾਣੀ ਦੇ ਬਚਨ ਸੁਣਾਉਂਦੇ, ਬਾਣੀ ਦੇ ਬਚਨਾਂ ਦੇ ਨਾਲ ਉਹਨਾਂ ਦੇ ਹਿਰਦੇ ਠਾਰਦੇ। ਭਗਤ ਸਾਹਿਬਾਨ ਜੀਆਂ ਨੇ ਉਹਨਾਂ ਸਿੱਖ ਸੇਵਕਾਂ ਨੂੰ ਨਾਮਦਾਨ ਦਿੱਤਾ, ਉਹਨਾਂ ਨੂੰ ਪਰਮਾਤਮਾ ਦਾ ਨਾਮ ਜਪਣ ਦੀ ਜੁਗਤ ਦੱਸੀ, ਪਰਮਾਤਮਾ ਦਾ ਨਾਮ ਜਪਣ ਦਾ ਤਰੀਕਾ ਦਿੱਤਾ ਕਿ ਇਹ ਨਾਮ ਤੁਸੀਂ ਪਰਮਾਤਮਾ ਦਾ ਜਪੋ ਤੇ ਜਿਸ ਨਾਲ ਉਸ ਪਰਮਾਤਮਾ ਦੀਆਂ ਤੁਹਾਡੇ ਉੱਪਰ ਵਡਿਆਈਆਂ ਉਤਰਨਗੀਆਂ।
ਇਸ ਗੱਲ ਦਾ ਜਦੋਂ ਨਗਰ ਦੇ ਬ੍ਰਾਹਮਣਾਂ ਨੂੰ ਪਤਾ ਲੱਗਿਆ ਤਾਂ ਉਹਨਾਂ ਨੇ, ਆਪਾਂ ਪੜ੍ਹਦੇ ਹਾਂ ਕਿ ਇਸ ਗੱਲ ਦਾ ਬਹੁਤ ਗੁੱਸਾ ਮਨਾਇਆ। ਉਸ ਗੁੱਸਾ ਮਨਾਉਣ ਪਿੱਛੇ ਉਹਨਾਂ ਦੀ ਸਦੀਆਂ ਪੁਰਾਣੀ ਜਿਹੜੇ ਉਹਨਾਂ ਦੇ ਰਸਮੋ ਰਿਵਾਜ ਉਹ ਜ਼ਿੰਮੇਵਾਰ ਸੀ। ਵਿਪਰ ਦੇ ਅਨੁਸਾਰ, ਬ੍ਰਾਹਮਣ ਦੇ ਅਨੁਸਾਰ ਬ੍ਰਾਹਮਣ ਇਹ ਗੱਲ ਆਖਦਾ ਹੈ ਕਿ ਪਰਮਾਤਮਾ ਨੇ ਸਾਰੇ ਮਨੁੱਖਾਂ ਨੂੰ ਇੱਕ ਬਰਾਬਰ ਨਹੀਂ ਬਣਾਇਆ। ਇਹ ਗੱਲ ਵਿਪਰ ਆਖਦਾ ਹੈ। ਉਹ ਆਖਦਾ ਹੈ ਕਿ ਜਿਵੇਂ ਮਨੁੱਖ ਤੇ ਜਾਨਵਰ ਦਾ ਫਰਕ ਹੈ, ਇਸੇ ਤਰ੍ਹਾਂ ਇੱਕ ਮਨੁੱਖ ਦਾ ਵੀ ਦੂਜੇ ਮਨੁੱਖ ਨਾਲੋਂ ਫਰਕ ਹੈ। ਤੇ ਪਰਮਾਤਮਾ ਨੇ ਆਪ ਹੀ ਕਿਸੇ ਮਨੁੱਖ ਨੂੰ ਉੱਚੀ ਜਾਤ ਦਾ ਬਣਾਇਆ ਤੇ ਕਿਸੇ ਨੂੰ ਨੀਵੀਂ ਜਾਤ ਦਾ ਬਣਾਇਆ, ਤੇ ਜਾਤ ਨੂੰ ਕੋਈ ਮੇਟ ਨਹੀਂ ਸਕਦਾ। ਇਹ ਗੱਲ ਬ੍ਰਾਹਮਣ ਆਖਦਾ ਸੀ, ਖੁੱਲ੍ਹੇਆਮ ਕਹਿੰਦਾ ਸੀ ਕਿ ਜਿਸ ਦੇ ਕਰਮ ਮਾੜੇ, ਜਿਸ ਦੇ ਬਹੁਤੇ ਪਾਪ, ਉਸ ਨੂੰ ਕਰਮਾਂ ਅਨੁਸਾਰ ਨੀਵੀਆਂ ਜਾਤਾਂ ਵਿੱਚ ਜਨਮ ਮਿਲਦਾ ਹੈ, ਤੇ ਜਿਸ ਦੇ ਕਰਮ ਉੱਚੇ, ਜਿਸ ਨੇ ਪੁੰਨ ਕੀਤੇ, ਜਿਸ ਨੇ ਸਾਨੂੰ ਬ੍ਰਾਹਮਣਾਂ ਨੂੰ, ਸਾਨੂੰ ਪੰਡਤਾਂ ਨੂੰ ਦਾਨ ਦਿੱਤਾ, ਜੱਗ ਕਰਵਾਏ, ਉਸ ਨੂੰ ਉੱਚੀ ਜਾਤ ਵਿੱਚ ਜਨਮ ਮਿਲੇਗਾ। ਐਸੀ ਗੱਲ ਬ੍ਰਾਹਮਣ ਕਰਦਾ ਸੀ। ਤੇ ਉਸ ਨੇ ਆਪਣੀ ਵਿੱਦਿਆ ਦੇ ਅਨੁਸਾਰ, ਆਪਣੀ ਸਿਖਾਉਣ ਦੀ ਬਿਰਤੀ ਅਨੁਸਾਰ ਸਾਰੇ ਲੋਕਾਂ ਨੂੰ ਇਸ ਗੱਲ ਜਚਾਈ ਹੋਈ ਸੀ ਕਿ ਮਨੁੱਖ ਨੂੰ ਪਰਮਾਤਮਾ ਨੇ ਚਾਰ ਹਿੱਸਿਆਂ 'ਚ ਵੰਡਿਆ, ਬ੍ਰਾਹਮਣ, ਖੱਤਰੀ, ਵੈਸ਼ ਅਤੇ ਸ਼ੂਦਰ। ਤੇ ਜੋ ਚੌਥਾ ਸ਼ੂਦਰ ਹੈ ਉਸ ਨੂੰ ਬਾਕੀ ਤਿੰਨਾਂ ਦਾ ਗੁਲਾਮ ਬਣਾਇਆ। ਇਹ ਗੱਲ ਬ੍ਰਾਹਮਣ ਆਖਦਾ ਸੀ। ਤੇ ਉਸ ਮੁਤਾਬਕ ਕਿ ਸ਼ੂਦਰ ਨੂੰ ਪਰਮਾਤਮਾ ਦਾ ਨਾਮ ਜਪਣ ਦੀ ਕੀ, ਪਰਮਾਤਮਾ ਦਾ ਨਾਮ ਸੁਣਨ ਦੀ ਵੀ ਇਜਾਜ਼ਤ ਨਹੀਂ, ਤੇ ਅੱਗੇ ਕਿਸੇ ਨੂੰ ਨਾਮ ਦਾਨ ਦੇਵੇ ਇਹ ਤੇ ਬਿਲਕੁਲ ਹੀ ਮੰਨਿਆ ਨਹੀਂ ਜਾ ਸਕਦਾ, ਇਹ ਤੇ ਬਿਲਕੁਲ ਹੀ ਪ੍ਰਮਾਣ ਨਹੀਂ। ਇਹ ਗੱਲ ਬ੍ਰਾਹਮਣਾਂ ਨੇ ਆਪਸ ਵਿੱਚ ਵਿਚਾਰ ਕੀਤੀ ਕਿ ਜੋ ਭਗਤ ਰਵਿਦਾਸ ਜੀ ਕਰ ਰਹੇ ਹੈ, ਖੁਦ ਨਾਮ ਜਪਦੇ ਆ ਤੇ ਹੋਰਾਂ ਨੂੰ ਨਾਮ ਦਾਨ ਦਿੰਦੇ ਆ, ਇਹ ਗੱਲ ਹਿੰਦੂ ਧਰਮ ਦੇ, ਹਿੰਦੂ ਮਤ ਦੇ ਖਿਲਾਫ ਹੈ। ਤੇ ਇਸ ਗੱਲ ਦਾ ਸਾਨੂੰ ਭਗਤ ਰਵਿਦਾਸ ਜੀ ਨੂੰ ਉਹਨਾਂ ਨੂੰ ਵਿਰੋਧ ਕਰਨਾ ਚਾਹੀਦਾ ਹੈ ਤੇ ਉਹਨਾਂ ਨੂੰ ਇਹ ਗੱਲ ਕਹਿ ਕੇ ਇਸ ਤੋਂ ਬਿਲਕੁਲ ਵਰਜਣਾ ਚਾਹੀਦਾ ਹੈ ਤੇ ਹੋਰ ਵੀ ਸਖਤੀ ਨਾਲ ਉਹਨਾਂ ਨੂੰ ਸਜ਼ਾ ਦਿਵਾਉਣੀ ਚਾਹੀਦੀ ਹੈ। ਬ੍ਰਾਹਮਣਾਂ ਨੇ ਇਸ ਗੱਲ ਨੂੰ ਭਗਤ ਸਾਹਿਬਾਨ ਕੋਲ ਲੈ ਕੇ ਗਏ, ਪਰ ਉਹਨਾਂ ਤੋਂ ਹਾਰ ਗਏ ਗਿਆਨ ਗੋਸ਼ਟੀ ਦੇ ਵਿੱਚ। ਫਿਰ ਇਸ ਗੱਲ ਨੂੰ ਪੰਚਾਇਤ ਅੰਦਰ ਲੈ ਕੇ ਗਏ, ਉਸ ਨਗਰ ਦੇ ਰਾਜੇ ਪਾਸ ਲੈ ਕੇ ਗਏ।
ਉੱਥੇ ਭਗਤ ਸਾਹਿਬਾਨ ਵੀ ਪਹੁੰਚੇ ਤੇ ਪੰਡਤ ਵੀ ਪਹੁੰਚੇ। ਹੁਣ ਜਿਹੜੀ ਵਿਪਰ ਦੀ ਵਿਪਰ ਨੇ ਜੋ ਲੋਕਾਂ ਨੂੰ ਮਨਾ ਕੇ ਇਹ ਗੱਲ ਛੱਡੀ ਹੋਈ ਸੀ ਕਿ ਨਾਮ ਬਰਾਬਰ ਹੀ ਤੇ ਮਨੁੱਖ ਤੋਂ ਮਨੁੱਖ ਦਾ ਫਰਕ ਤਾਂ ਇਹ ਤਾਂ ਪਰਮਾਤਮਾ ਨੇ ਬਣਾਇਆ। ਪਰ ਭਗਤ ਸਾਹਿਬਾਨ ਜੀ ਨੇ ਆਖਿਆ ਕਿ ਪਰਮਾਤਮਾ ਨੇ ਜਿਹੜਾ ਮੇਰੇ ਹਿਰਦੇ ਅੰਦਰ ਵਸਦਾ ਪਰਮਾਤਮਾ, ਉਸ ਨੇ ਸਾਰੇ ਮਨੁੱਖਾਂ ਨੂੰ ਇੱਕ ਸਮਾਨ, ਇੱਕ ਬਰਾਬਰ ਬਣਾਇਆ ਤੇ ਉਸ ਪਰਮਾਤਮਾ ਨੇ ਕਿਸੇ ਨੂੰ ਉੱਚਾ, ਕਿਸੇ ਨੂੰ ਨੀਵਾਂ ਨਹੀਂ ਬਣਾਇਆ। ਤੇ ਜੋ ਪੰਡਤ ਗੱਲ ਕਰਦਾ ਹੈ, ਪੰਡਤ ਝੂਠ ਬੋਲਦਾ ਹੈ। ਪਰਮਾਤਮਾ ਇਸ ਤਰ੍ਹਾਂ ਦਾ ਨਹੀਂ, ਪਰਮਾਤਮਾ ਇੱਕ ਸਮਾਨ ਸਾਰਿਆਂ ਨੂੰ ਦੇਖਣ ਵਾਲਾ ਹੈ ਤੇ ਇੱਕ ਸਮਾਨ ਸਾਰੇ ਜੀਵਾਂ ਨੂੰ ਬਣਾਉਣ ਵਾਲਾ। ਇਸ ਤਰ੍ਹਾਂ ਦੀਆਂ ਗੋਸ਼ਟੀਆਂ, ਇਸ ਤਰ੍ਹਾਂ ਦੀਆਂ ਵਿਚਾਰਾਂ ਆਪ ਜੀ ਕਿੰਨੇ ਸ਼ਬਦ ਭਗਤ ਰਵਿਦਾਸ ਜੀ ਦੀ ਬਾਣੀ ਦੇ ਪੜ੍ਹਦੇ ਸੁਣਦੇ ਹੋ ਤੇ ਕਿੰਨੇ ਦ੍ਰਿਸ਼ਟਾਂਤ ਵਿਪਰ ਦੇ ਸਿਧਾਂਤ ਦੇ ਖਿਲਾਫ ਉਸ ਦਾ ਖੰਡਨ ਕਰਨ ਦੇ ਲਈ ਉਹ ਦਿੰਦੇ ਆ, ਤੇ ਇਹਨਾਂ ਵਿਚਾਰਾਂ ਦੇ ਅੱਗੇ ਵਿਪਰ ਹਾਰ ਜਾਂਦਾ ਹੈ ਤੇ ਵਿਪਰ ਇਸ ਨੌਬਤ ਤੱਕ ਹਾਰਦਾ ਹੈ ਕਿ ਜਿਹੜੇ ਬ੍ਰਾਹਮਣ ਉਹਨਾਂ ਦੇ ਉਸ ਨਗਰ ਦੇ ਵਿਰੁੱਧ ਸੀਗੇ, ਉਹਨਾਂ ਨੂੰ ਭਗਤ ਰਵਿਦਾਸ ਜੀ ਦੇ ਪੈਰਾਂ ਵਿੱਚ ਡਿੱਗਣਾ ਪੈਂਦਾ ਹੈ। ਇਸ ਗੱਲ ਦਾ ਜ਼ਿਕਰ ਭਗਤ ਸਾਹਿਬਾਨ ਜੀ ਆਪਣੀ ਬਾਣੀ ਵਿੱਚ ਇਸ ਤਰ੍ਹਾਂ ਕਰਦੇ ਆ ਕਿ ਨਾਗਰ ਜਨਾ ਮੇਰੀ ਜਾਤ ਵਿਖਿਆਤ ਚਮਾਰੰ, ਹਿਰਦੈ ਰਾਮ ਗੋਬਿੰਦ ਗੁਣ ਸਾਰੰ। ਕਿ ਮੇਰੀ ਜਾਤ ਜਿਹੜੀ ਨਗਰ ਦੇ ਵਿੱਚ ਉਹ ਚਮਾਰ ਜਾਣੀ ਜਾਂਦੀ ਹੈ, ਪਰ ਮੇਰੇ ਹਿਰਦੇ ਵਿੱਚ, ਮੇਰੇ ਦਿਲ ਵਿੱਚ ਪਰਮਾਤਮਾ ਵਸਦਾ। ਤੇ ਅਖੀਰ ਤੇ ਜਾ ਕੇ ਸ਼ਬਦ ਦੇ ਭਗਤ ਸਾਹਿਬਾਨ ਆਖਦੇ ਆ, ਅਬ ਵਿਪਰ ਪ੍ਰਧਾਨ ਤੇ ਕਰੇ ਡੰਡੌਤ, ਕਿ ਹੁਣ ਵਿਪਰ ਪ੍ਰਧਾਨ ਵੀ ਭਗਤ ਰਵਿਦਾਸ ਜੀ ਨੂੰ ਡੰਡੌਤ ਕਰਦਾ ਹੈ। ਤੇ ਡੰਡੌਤ ਕਿਉਂ ਕਰਦਾ ਹੈ? ਕਿਉਂਕਿ ਹੁਣ ਭਗਤ ਰਵਿਦਾਸ ਜੀ ਦੇ ਹਿਰਦੇ ਅੰਦਰ ਪਰਮਾਤਮਾ ਵਸਦਾ ਹੈ। ਭਗਤ ਰਵਿਦਾਸ ਜੀ ਕਹਿੰਦੇ ਕਿ ਸਾਰੇ ਮਨੁੱਖ ਬਰਾਬਰ, ਪਰ ਜੇ ਮਨੁੱਖਾਂ ਵਿੱਚੋਂ ਵੀ ਜੇ ਕੋਈ ਉੱਚਾ ਹੈ ਤਾਂ ਮਨੁੱਖਾਂ 'ਚੋਂ ਉਹ ਉੱਚਾ ਹੋ ਸਕਦਾ ਹੈ ਜਿਸ ਦੇ ਹਿਰਦੇ ਅੰਦਰ ਪਰਮਾਤਮਾ ਦਾ ਨਾਮ ਵਸਦਾ। ਨਾਮ ਦੀ ਵਡਿਆਈ ਕਰਕੇ ਹੀ ਕੋਈ ਮਨੁੱਖ ਉੱਚਾ ਹੋ ਸਕਦਾ ਹੈ। ਤੇ ਭਗਤ ਰਵਿਦਾਸ ਜੀ ਨੇ ਦੱਸਿਆ ਕਿ ਮੇਰੇ ਅੰਦਰ ਪਰਮਾਤਮਾ ਦਾ ਨਾਮ ਹੈ, ਮੇਰੇ ਅੰਦਰ ਪਰਮਾਤਮਾ ਦਾ ਵਾਸਾ ਹੈ, ਤਾਂ ਹੀ ਜਿਹੜਾ ਆਪਣੇ ਆਪ ਨੂੰ ਦੁਨੀਆ ਦਾ ਸਭ ਤੋਂ ਉੱਚਾ, ਸਭ ਤੋਂ ਵੱਡਾ ਅਖਵਾਉਂਦਾ ਪੰਡਤ ਸੀ, ਉਹ ਪੰਡਤ ਹੁਣ ਰਵਿਦਾਸ ਜੀ ਦੇ ਪੈਰੀਂ ਪੈਂਦੇ ਆ, ਇਸ ਨਾਮ ਦੀ ਕਮਾਈ ਦੇ ਕਰਕੇ, ਨਾਮ ਦੀ ਬਰਕਤ ਕਰਕੇ।
ਤੇ ਇਸ ਗੱਲਾਂ ਤੋਂ ਬਾਅਦ ਭਗਤ ਜੀ ਦੀ ਵਡਿਆਈ ਹੋਰ ਵੀ ਦੂਰ ਦੁਰੇਡੇ ਥਾਵਾਂ 'ਤੇ ਵਿਖਰ ਜਾਂਦੀ ਹੈ। ਭਗਤ ਰਵਿਦਾਸ ਜੀ ਨੇ ਜਗ੍ਹਾ ਜਗ੍ਹਾ ਉੱਪਰ ਭਰਮਣ ਕੀਤਾ, ਪ੍ਰਚਾਰ ਕੀਤਾ। ਰਾਜਸਥਾਨ ਤੱਕ ਕਿ ਇੱਥੋਂ ਦੇ ਚਿਤੌੜਗੜ੍ਹ ਦੇ ਰਾਜ ਦੀ ਰਾਣੀ ਮੀਰਾ ਬਾਈ, ਉਹਨਾਂ ਦੀ ਸਾਖੀ ਆਉਂਦੀ ਹੈ ਕਿ ਉਹਨਾਂ ਤੋਂ ਨਾਮਦਾਨ ਲੈ ਕੇ ਉਹਨਾਂ ਦੀ ਸੇਵਕ ਬਣੀ ਤੇ ਪਰਮਾਤਮਾ ਦੇ ਰੰਗ ਵਿੱਚ ਰੰਗੀ ਗਈ। ਭਗਤ ਰਵਿਦਾਸ ਜੀ ਮਹਾਰਾਜ ਨੇ ਆਪਣੀ ਬਾਣੀ ਵਿੱਚ ਜਿੱਥੇ ਵੀ ਆਪਣੀ ਜਾਤ ਦਾ ਜ਼ਿਕਰ ਕੀਤਾ ਹੈ ਤਾਂ ਉਹ ਪੀੜਤਾਂ ਦੀ ਤਰ੍ਹਾਂ ਨਹੀਂ ਕੀਤਾ, ਉਹ ਬਰਾਬਰੀ ਦੀ ਤਰ੍ਹਾਂ ਕੀਤਾ ਹੈ ਤੇ ਉਹਨਾਂ ਨੇ ਮਾਣ ਕੀਤਾ ਹੈ ਕਿ ਚਾਹੇ ਜਾਤ ਕੋਈ ਵੀ ਹੈ, ਤੇ ਵੈਸੇ ਤੇ ਪਰਮਾਤਮਾ ਨੇ ਕੋਈ ਵੀ ਜਾਤ ਨਹੀਂ ਬਣਾਈ, ਪਰ ਉਹਨਾਂ ਨੇ ਆਪਣੇ ਆਪ ਨੂੰ ਕਦੇ ਕਿਸੇ ਤੋਂ ਨੀਵਾਂ ਨਹੀਂ ਰਹਿਣ ਦਿੱਤਾ, ਆਪਣੇ ਆਪ ਨੂੰ ਨੀਵਾਂ ਮੰਨਿਆ ਹੀ ਨਹੀਂ। ਹੁਣ ਵੀ ਜਦੋਂ ਆਪਾਂ ਭਗਤ ਰਵਿਦਾਸ ਜੀ ਦੀ ਯਾਦ ਮਨਾ ਰਹੇ ਹਾਂ ਤੇ ਜਿਹੜੀਆਂ ਗੱਲਾਂ ਭਗਤ ਰਵਿਦਾਸ ਜੀ ਨੇ ਆਖੀਆਂ, ਉਹਨਾਂ ਦੀ ਬਾਣੀ ਵਿੱਚ ਉਹਨਾਂ ਦੀਆਂ ਸਾਖੀਆਂ ਦੇ ਰਾਹੀਂ ਸਾਡੇ ਤੱਕ ਉੱਪੜ ਰਹੀਆਂ ਨੇ, ਸਾਡਾ ਇਹ ਫਰਜ਼ ਬਣਦਾ ਹੈ ਕਿ ਉਹਨਾਂ ਗੱਲਾਂ ਨੂੰ ਅਸੀਂ ਪਛਾਣੀਏ, ਨਿਤਾਰਾ ਕਰੀਏ ਤੇ ਵੇਖੀਏ ਸੱਚ ਦੀ ਕਸਵੱਟੀ 'ਤੇ ਪਰਖ ਕੇ ਕਿ ਭਗਤ ਰਵਿਦਾਸ ਜੀ ਸਾਨੂੰ ਕਿਹੜੀਆਂ ਗੱਲਾਂ ਤੋਂ ਹਟਾਉਂਦੇ ਆ ਤੇ ਕਿਹੜੀਆਂ ਗੱਲਾਂ ਸਾਨੂੰ ਮੰਨਣ ਲਈ ਆਖਦੇ ਆ। ਜਾਤ ਦੀ ਗੱਲ ਹੈ ਤੇ ਭਗਤ ਰਵਿਦਾਸ ਜੀ ਤੇ ਬਿਲਕੁਲ ਇੱਕ ਸਮਾਨ ਮੰਨਦੇ ਆ, ਤੇ ਜੇ ਆਪਾਂ ਵੀ ਇਸ ਤਰ੍ਹਾਂ ਦੀ ਗੱਲਾਂ ਕਰਦੇ ਹਾਂ ਤੇ ਵੈਸੇ ਇਹ ਜਿਹੜੀਆਂ ਗੱਲਾਂ ਨੇ ਇਹ ਭਗਤ ਸਾਹਿਬਾਨ ਜੀ ਨੇ ਤੇ ਨਹੀਂ ਮੰਨੀਆਂ, ਇਹ ਵਿਪਰ ਦੀਆਂ ਗੱਲਾਂ, ਵਿਪਰ ਨੇ ਨਹੀਂ ਨਾਂ ਦਿੱਤੇ ਹੋਏ ਆ, ਕੋਈ ਸ਼ੂਦਰ ਨਾਂ ਦਿੱਤਾ ਕਿਸੇ ਨੂੰ, ਕਿਸੇ ਦੀ ਕਿਰਤ ਦੇ ਹਿਸਾਬ ਦੇ ਉੱਪਰ ਨਾਮ ਦਿੱਤੇ ਆ। ਪਰ ਜਿਹੜੀਆਂ ਗੱਲਾਂ ਨੂੰ ਅਸੀਂ ਮਾੜਾ ਮੰਨਦੇ ਹਾਂ, ਨਹੀਂ ਚਾਹੁੰਦੇ ਕਿ ਉਹ ਗੱਲਾਂ ਨਾ ਹੋਣ, ਉਹ ਗੱਲਾਂ ਸਾਨੂੰ ਵੀ ਨਹੀਂ ਕਰਨੀਆਂ ਚਾਹੀਦੀਆਂ, ਉਹ ਗੱਲਾਂ ਸਾਨੂੰ ਵੀ ਮੰਨਣੀਆਂ ਨਹੀਂ ਚਾਹੀਦੀਆਂ। ਸਾਨੂੰ ਵੀ ਸਾਰਿਆਂ ਨੂੰ ਇੱਕ ਸਮਾਨ, ਇੱਕ ਬਰਾਬਰ ਮੰਨਣਾ ਚਾਹੀਦਾ ਹੈ ਤੇ ਦਿਲ ਵਿੱਚ ਸਵੈ ਮਾਣ ਤੇ ਆਪਣੇ ਆਪ ਤੋਂ ਵੀ ਮਾਣ ਇਸ ਗੱਲ ਦਾ ਹੋਣਾ ਚਾਹੀਦਾ ਕਿ ਅਸੀਂ ਉਹਨਾਂ ਭਗਤਾਂ ਦੇ ਵਾਰਸ ਹਾਂ, ਉਹਨਾਂ ਗੁਰੂ ਸਾਹਿਬਾਨ ਦੇ ਵਾਰਸ ਹਾਂ ਜਿਨ੍ਹਾਂ ਦੀ ਇੰਨੀ ਉੱਚੀ, ਇੰਨੀ ਵੱਡੀ ਵਿਰਾਸਤ ਹੈ। ਸੋ ਭਗਤ ਸਾਹਿਬਾਨ ਜੀ ਨੂੰ ਯਾਦ ਕਰ ਰਹੇ ਹਾਂ। ਭਗਤ ਸਾਹਿਬਾਨ ਜੀ ਅਤੇ ਅਸੀਂ ਉਹਨਾਂ ਦੇ ਅੱਗੇ ਵੰਸ਼, ਅਸੀਂ ਉਹਨਾਂ ਦੀ ਵਿਰਾਸਤ ਉਹਨਾਂ ਦੇ ਦੱਸੇ ਰਸਤੇ ਤੇ ਚੱਲਣਾ ਹੈ ਤੇ ਜਿਸ ਰਸਤੇ ਉੱਪਰ ਭਗਤ ਸਾਹਿਬਾਨ ਜੀ ਸਾਨੂੰ ਪਾ ਕੇ ਗਏ ਨੇ, ਉਸੇ ਰਸਤੇ ਉੱਪਰ ਸਾਨੂੰ ਚੱਲਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਤੇ ਆਖਰ ਦੇ ਵਿੱਚ ਭਗਤ ਸਾਹਿਬਾਨ ਜੀ ਨੇ ਜਿੰਨੀਆਂ ਵੀ ਉਹਨਾਂ ਨੂੰ ਵਡਿਆਈਆਂ ਦੁਨੀਆ ਤੇ ਪ੍ਰਾਪਤ ਹੋਈਆਂ, ਇਸ ਵਡਿਆਈਆਂ ਦਾ ਉਹ ਧੰਨਵਾਦ ਪਰਮਾਤਮਾ ਨੂੰ ਕਰਦੇ ਆ। ਤੇ ਹੁਣ ਦੀ ਸਮਾਪਤੀ ਆਪਾਂ ਉਸ ਸ਼ਬਦ ਦੇ ਨਾਲ ਹੀ ਕਰੀਏ ਭਗਤ ਸਾਹਿਬਾਨ ਜੀਆਂ ਦੇ। ਤੇ ਉਹ ਆਖਦੇ ਆ, ਐਸੀ ਲਾਲ ਤੁਝ ਬਿਨ ਕੌਣ ਕਰੈ, ਗਰੀਬ ਨਵਾਜ ਗੁਸਈਆ ਮੇਰਾ ਮਾਥੈ ਛਤਰ ਧਰੈ। ਜਾ ਕੀ ਛੋਤ ਜਗਤ ਕਉ ਲਾਗੀ, ਤਾਂ ਪਰ ਤੂੰ ਹੀ ਟਰੈ। ਨੀਚੇ ਊਚ ਕਰੈ ਮੇਰਾ ਗੋਬਿੰਦ, ਕਾਹੂ ਤੇ ਨਾ ਡਰੈ। ਨਾਮਦੇਵ ਕਬੀਰ ਤਿਲੋਚਨ ਸਦਨਾ ਸੈਨ ਤਰੈ। ਕਹੈ ਰਵਿਦਾਸ ਸੁਨੋ ਰੇ ਸੰਤੋ, ਹਰ ਜੀਉ ਤੇ ਸਭੈ ਸਰੈ। ਭੁੱਲ ਚੁੱਕ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।